ਪਰ ਆਹ ਗੱਲ ਕਿਉਂ ਨਹੀਂ ਚੱਕੀ ਵੀ ਉਹਦਾ ਐਕਸੀਡੈਂਟ ਅਵਾਰਾ ਪਸ਼ੂਆਂ ਕਰਕੇ ਹੋਇਆ ਆ? ਸਾਡੇ ਪੰਜਾਬ ਦੇ ਵਿੱਚ ਕਿੰਨੇ ਅਵਾਰਾ ਪਸ਼ੂ ਫਿਰਦੇ ਆ, ਨਿੱਤ ਮੌਤਾਂ ਹੁੰਦੀਆਂ, ਨਿੱਤ ਕਿਸੇ ਦਾ ਪੁੱਤ ਚਲਾ ਜਾਂਦਾ, ਕਿਸੇ ਦੀ ਭਰਾ ਚਲਾ ਜਾਂਦਾ, ਕਿਸੇ ਬੱਚਿਆਂ ਦਾ ਪਿਓ ਚਲਾ ਜਾਂਦਾ, ਕਿਸੇ ਦੇ ਘਰ ਵਾਲੀ ਦਾ ਸੁਹਾਗ ਗੁਜ਼ਰ ਜਾਂਦਾ। ਉਦੋਂ ਕਦੇ ਕਦੇ ਦਿਖਾਇਆ ਕਰੋ। ਕੱਲੇ ਜਿੱਥੇ ਤੁਹਾਨੂੰ ਲਾਇਕ ਕਮੈਂਟ ਮਿਲਦੇ, ਉੱਥੇ ਤੁਸੀਂ ਉਹ ਸਿਵਿਆਂ ਦੀਆਂ ਪਈਆਂ ਲੱਕੜਾਂ ਵੀ ਦਿਖਾਈ ਜਾਂਦੇ ਹੋ। ਮੈਂ ਕਹਿੰਦਾ ਜੇ ਕਿਤੇ ਰਲ ਕੇ ਮੀਡੀਆ ਵਾਲੇ ਜਾਂ ਪੇਜਾਂ ਵਾਲੇ ਇਹ ਮੁੱਦਾ ਚੱਕਦੇ ਵੀ ਅਵਾਰਾ ਪਸ਼ੂਆਂ ਕਰਕੇ ਇਹ ਕੰਮ ਹੋਇਆ, ਜਿੰਨੇ ਲੀਡਰ ਉੱਥੇ ਉਹਨੂੰ ਮਿਲਣ ਵਾਸਤੇ ਹਸਪਤਾਲ ਦੇ ਵਿੱਚ ਗਏ ਸੀ, ਉਹਨਾਂ ਨੂੰ ਸਵਾਲ ਇਹ ਕਰਦੇ ਸਾਡੇ ਲੋਕ ਵੀ ਬਾਈ ਜੀ, ਅਵਾਰਾ ਪਸ਼ੂਆਂ ਕਰਕੇ ਇਹ ਕਾਂਡ ਹੋਇਆ, ਉਹਦਾ ਕਰਕੇ ਮੌਤ ਹੋਈ ਆ, ਤੁਸੀਂ ਇਹਦਾ ਕੀ ਸੋਲੂਸ਼ਨ ਲੱਭ ਕੇ ਦਿੱਤਾ, ਕੀ ਹੱਲ ਕੀਤਾ ਇਹਦਾ? ਅਸੀਂ ਟੈਕਸ ਭਰਦੇ ਹਾਂ, ਸਾਡੀ ਮਿਹਨਤ ਦੀ ਕਮਾਈ ਵਿੱਚੋਂ ਪੈਸੇ ਜਾਂਦੇ ਆ, ਸ਼ਾਇਦ ਕੋਈ ਹੱਲ ਨਿਕਲ ਆਉਂਦਾ। ਇਹਦੇ ਪਾਸੇ ਤਾਂ ਕਿਸੇ ਦਾ ਖਿਆਲ ਹੀ ਹੈ ਨਹੀਂਗਾ ਯਾਰ। ਹੁਣ ਤੁਸੀਂ ਉਹਦੇ ਟੀਚਰ ਵੀ ਲੱਭ ਲਏ, ਆਖੇ ਉਹਦੀ ਬੱਚੀ ਆਖੇ ਗਿਫਟ ਤਿਆਰ ਕਰੀ ਜਾਂਦੀ ਸੀ। ਅੱਛਾ, ਟਾਈਟਲ ਹੈਡਿੰਗ ਖਬਰਾਂ ਦੇ ਇਹੋ ਜਿਹੇ ਬਣਾ ਬਣਾ ਲਿਖਦੇ ਆ, ਉਹਨੇ ਆਹ ਕਹਿਤਾ ਜੀ ਸਰਪੰਚ ਆ, ਉਸ ਵੀਰ ਦੀ ਆਹ ਨਵੀਂ ਗੱਲ ਨਿਕਲੀ ਆ ਜੀ, ਆਹ ਨਵੀਂ ਗੱਲ ਸਾਹਮਣੇ ਆ ਗਈ। ਗੱਲ ਵਿੱਚ ਕੁਛ ਨਹੀਂ ਹੁੰਦੀ, ਉਹੀ ਤਸਵੀਰਾਂ, ਉਹੀ ਗੱਲਾਂ। ਹੁਣ ਇਹ ਅੱਗ ਲੱਗੀ ਹੋਈ ਹੈ ਇਹਨਾਂ ਨੂੰ ਛੇਤੀ ਵੀ ਉਹ ਕਦੋਂ ਉਹਦੇ ਕੱਪੜੇ ਪਾ ਕੇ ਉਹਨੂੰ ਪਾਉਣ ਚਿਖਾ ਤੇ ਉਹਦੀ ਕੋਈ ਫੋਟੋ ਲਾਸਟ ਆਵੇ, ਫਿਰ ਉਹ ਲਾਸਟ ਫੋਟੋ ਨੂੰ ਅਸੀਂ ਦੱਬ ਕੇ ਕਰਗੇ। ਇਹ ਹਾਲ ਆ ਬਾਈ ਜੀ ਮੀਡੀਆ ਦਾ ਤੁਹਾਡਾ। ਤੁਸੀਂ ਦੱਸ ਦਿਓ ਵੀ ਜਿਹੜਾ ਤੁਸੀਂ ਕਰ ਰਹੇ ਹੋ ਸਹੀ ਹੈ ਇਹ? ਤੁਹਾਡਾ ਮਨ ਮੰਨਦਾ ਘਰੇ ਕੋਈ ਮੌਤ ਹੋ ਜੇ, ਸਾਡੇ ਹੋ ਜੇ, ਤੁਹਾਡੇ ਹੋ ਜੇ, ਤੁਸੀਂ ਉੱਥੇ ਮਾਈਕ ਲੈ ਕੇ ਬੈਠੋਗੇ ਆਪ?
ਨਹੀਂ।
ਨਹੀਂ ਬਹਿੰਦੇ। ਤੇ ਫਿਰ ਇੱਥੇ ਐਡੀ ਕਿਹੜੀ ਅੱਗ ਲੱਗੀ ਐ, ਗਾਰਾਂ ਮਿੱਧਦੇ ਫਿਰਦੇ ਹੋ, ਵਿੱਚ ਦੀ ਜਾਂਦੇ ਹੋ ਵੀ ਅਸੀਂ ਆਹ ਦਿਖਾ ਦਈਏ ਬਾਈ ਜੀ, ਉਹਦੀ ਆਹ ਕਰਕੇ ਆਹ ਗੱਲ ਹੋਈ ਐ ਇਸ ਤਰੀਕੇ ਨਾਲ। ਯਾਰ ਕਦੇ ਤਾਂ ਕੋਈ ਮੌਕਾ ਤਾਂ ਛੱਡ ਦਿਆ ਕਰੋ। ਕੁੱਤੇ ਬਿੱਲੇ ਦਿਖਾਉਣੇ ਆ, ਉਹਨਾਂ ਦੇ ਘਰੇ ਤਣੀ ਪਾਈ ਐ ਤੇ ਲੀੜੇ ਪਾਉਂਦੇ ਆ ਜੀ, ਆਹ ਉਹਦੀ ਕੋਠੀ ਆ ਜੀ, ਜਮਾਂ ਕੋਠੀ ਦੇ ਨਾਲ ਗਰਾਊਂਡ 'ਚ ਉਹਨੂੰ ਸ਼ਿਸ਼ਕਾਰ ਕਰਦੀ ਆ। ਥੋੜ੍ਹੀ ਬਹੁਤੀ ਤਾਂ ਗੈਰਤ ਰੱਖ ਕੇ ਜਿਹੜੀ ਮੁੱਦੇ ਦੀ ਗੱਲ ਆ, ਤੁਸੀਂ ਜਿੰਨੇ ਦਿਨ ਉਹ ਜ਼ਿੰਦਗੀ ਦੀ ਲੜਾਈ ਲੜਦਾ ਰਿਹਾ, ਇੱਕ ਦਿਨ ਵੀ ਤੁਸੀਂ ਉਹ ਗੱਲ ਨਹੀਂ ਕੀਤੀ। ਕੀਤੀ ਹੈ ਕੋਈ ਉਸ ਦਿਨ ਗੱਲ?
ਨਹੀਂ।
ਬਸ ਇਹ ਸੀ ਤੜਕੇ ਉੱਠਦੇ ਮੂੰਹ ਧੋਤਾ ਨਹੀਂ ਧੋਤਾ, ਚਾਹ ਪੀਤੀ ਨਹੀਂ ਪੀਤੀ, ਉਹ ਨਵੀਂ ਖਬਰ ਆ ਗਈ ਜੀ, ਉਹਦੀ ਆਹ ਗੱਲ ਹੋ ਗਈ ਜੀ, ਉਹ ਹੁਣ ਉੱਠ ਖੜੂਗਾ ਜੀ, ਹੁਣੇ ਪਤਾ ਲੱਗਿਆ ਜੀ ਉਹ ਚੱਲ ਪਊਗਾ। ਕੋਈ ਉੱਠਿਆ ਨਹੀਂ ਸੀ ਵਿਚਾਰਾ, ਇੰਨੇ ਮੰਦੇ ਹਾਲਾਤ ਸੀ। ਪਤਾ ਨਹੀਂ ਇਹ ਸਰਕਾਰੀ ਜਿਹੜਾ ਹੈਗਾ ਮਾਫੀਆ, ਜਿੱਥੇ ਮੀਡੀਆ ਮਾਫੀਆ ਬਣ ਗਿਆ, ਉੱਥੇ ਇਹ ਮੈਡੀਕਲ ਲਾਈਨ 'ਚ ਵੀ ਵੱਡਾ ਮਾਫੀਆ। ਇਹ ਕੀ ਪਤਾ ਉਹ ਵਿਚਾਰਾ ਉਸੇ ਦਿਨ ਹੀ ਐਕਸਪਾਇਰ ਹੋ ਗਿਆ ਹੋਵੇ, ਵੈਂਟੀਲੇਟਰ ਤੇ ਪਾਈ ਰੱਖਿਆ, ਸਾਹ ਨਕਲੀ ਦੇਈ ਗਏ। ਤੁਹਾਨੂੰ ਇਸ ਚੀਜ਼ ਦਾ ਪਤਾ ਵੀ ਉਹ ਅਸਲੀ ਸਾਹ ਸੀ, ਉਹ ਸੱਚੀ ਜਿਉਂਦਾ ਸੀ ਕਿ ਨਕਲੀ? ਇਹ ਗੱਲ ਦਾ ਪਤਾ ਸੀ ਤੁਹਾਨੂੰ ਕਿ ਨਹੀਂ?
ਨਹੀਂ ਪਤਾ।
ਤੇ ਫਿਰ ਕਾਹਦੀਆਂ ਟੱਟੂ ਦੀਆਂ ਖਬਰਾਂ ਦਿੰਦੇ ਸੀ ਤੁਸੀਂ? ਹਰੇਕ ਨੂੰ ਐਵੇਂ ਦਿਖਾਈ ਗਏ ਵੀ ਆਹ ਗੱਲ ਹੋ ਗਈ ਜੀ, ਉਹ ਤਾਂ ਉਹਦੀ ਅੱਖ 'ਚੋਂ ਹੰਝੂ ਹੈਗਾ। ਤੁਸੀਂ ਆਪ ਦੇਖਿਆ ਅੰਦਰ ਜਾ ਕੇ ਅੱਖ 'ਚੋਂ ਹੰਝੂ ਆਇਆ?
ਨਹੀਂ, ਨਹੀਂ ਦੇਖਿਆ ਜੀ।
ਤੇ ਫੇਰ ਯਾਰ ਇਹ ਹਾਲ ਆ ਸਾਡੇ ਮੀਡੀਆ ਦਾ। ਇੱਕ ਦਿਨ ਇਹਨਾਂ ਨੇ ਕੋਈ ਖਬਰ ਨਹੀਂ ਚੱਜ ਦੀ ਦਿਖਾਈ, ਨਾ ਕੋਈ ਚੱਜ ਦੀ ਖਬਰ ਚੱਕੀ ਵੀ ਉਹਦੇ ਲਈ ਸਾਨੂੰ ਬੋਲਣਾ ਕੀ ਚਾਹੀਦਾ, ਅੱਗੇ ਵਾਸਤੇ ਸਾਨੂੰ ਕੀ ਕਰਨਾ ਚਾਹੀਦਾ, ਜਾਂ ਅੱਗੇ ਵਾਸਤੇ ਇੰਨਾ ਮਸ਼ਹੂਰ ਸਿੰਗਰ ਸੀ ਜਿਹੜਾ ਚਲਾ ਗਿਆ, ਅੱਜ ਅਫਸੋਸ ਹੈ, ਸਾਨੂੰ ਬਹੁਤ ਦੁੱਖ ਹੈ, ਪਰ ਉਹਦੇ ਲਈ ਅੱਗੇ ਅਸੀਂ ਰੋਕਥਾਮ ਕੀ ਕੀਤੀ ਆ ਵੀ ਅੱਗੇ ਕੋਈ ਹੋਰ ਕਿਸੇ ਮਾਂ ਦਾ ਪੁੱਤ ਨਾ ਮਰੇ, ਕਿਸੇ ਦੇ ਘਰ ਦੇ ਵਿੱਚ ਹੋਰ ਸੱਥਰ ਨਾ ਵਿਛੇ। ਉਹ ਤਾਂ ਨਹੀਂ, ਤੁਸੀਂ ਤਾਂ ਹੁਣ ਐਂ ਲੱਭਦੇ ਹੋ ਕੋਈ ਹੋਰ ਸੈਲੀਬ੍ਰਿਟੀ ਜਾਵੇ ਉਹਦੇ ਘਰੇ ਲੈ ਕੇ ਮੈਂ ਕਿਹਾ ਜਾਈਏ। ਥੋੜ੍ਹਾ ਬਹੁਤਾ ਬਾਈ ਜੀ ਆਪਦਾ ਫਰਜ਼ ਪਛਾਣਨ ਦੀ ਕੋਸ਼ਿਸ਼ ਕਰੋ ਤੁਸੀਂ।
ਇਹ ਗਲਤੀ ਆ ਤੁਹਾਡੀ। ਹਰ ਗੱਲ ਵਿਊਆਂ ਨਾਲ ਨਹੀਂ ਹੁੰਦੀ, ਹਰ ਗੱਲ ਸ਼ੇਅਰਾਂ ਨਾਲ ਨਹੀਂ ਹੁੰਦੀ, ਠੀਕ ਆ। ਮੈਂ ਤੈਨੂੰ ਵੇਖੀ ਜਾਂਦਾ ਸੀ ਉੱਥੇ ਖੜੇ ਨੂੰ, ਤੂੰ ਲੱਗਿਆ ਪਿਆ ਸੀ ਬਾਈ ਜੀ ਸ਼ੇਅਰ ਕਰ ਦਿਓ, ਐਂ ਕਰ ਦਿਓ। ਇਹ ਗੱਲਾਂ ਕਹਿਣੀਆਂ ਬਣਦੀਆਂ ਮੌਤ ਤੇ?
ਨਹੀਂ ਨਹੀਂ।
ਤੇ ਫੇਰ ਬਾਈ ਜੀ ਤੁਸੀਂ ਆਪ ਦਾ ਫਰਜ਼ ਪਛਾਣੋ ਕੁਛ ਮਾੜੀ ਮੋਟੀ ਬਾਈ ਜੀ, ਆਪ ਸ਼ਰਮ ਮੰਨੋ। ਇਸੇ ਕਰਕੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਆਂ, ਹਰੇਕ ਦੇ ਮੂੰਹ 'ਚ ਮੈਕ ਨਾ ਤੁੰਨ ਦਿਆ ਕਰੋ। ਮਾੜਾ ਸਮਾਂ ਬਹੁਤ ਬਹੁਤ ਹਰ ਬੰਦੇ ਨੇ ਦੁੱਖ ਮਨਾਇਆ, ਜਿਹੜਾ ਉਹਨੂੰ ਨਹੀਂ ਜਾਂਦਾ ਸੀ ਉਹ ਵੀ ਰੋਇਆ। ਹੁਣ ਉਹਦੇ ਮਾਂ ਪਿਓ ਜਾਂ ਉਹ ਉਹਦੇ ਘਰੋਂ ਬੀਬੀ ਆ ਵਿਚਾਰੀ, ਭੈਣ ਆ, ਉਹਨੇ ਰੋਣਾ। ਜਿਹੜਾ ਉਹਨਾਂ ਦੇ ਅੰਦਰ ਦਰਦ ਆ, ਦੁੱਖ, ਉਹਨਾਂ ਨੂੰ ਰੋ ਲੈਣ ਦਿਓ। ਹਰੇਕ ਦੇ ਮੂਹਰੇ ਕੈਮਰਾ, ਮੈਕ, ਚੀਕਾਂ ਚੱਕਾਂ ਲਾ ਕੇ ਨਾ ਉੱਥੇ ਵੀਰ ਬੰਦਾ ਨੂੰ ਇਮੋਸ਼ਨਲ ਗੇਮਾਂ ਨਾ ਖੇਡਿਆ ਕਰੋ। ਤੁਸੀਂ ਚੱਜ ਦੀ ਖਬਰ ਦਿਖਾਉਂਦੇ, ਗਿਆਰਾਂ ਦਿਨ ਕਿਤੇ ਮੁੱਦਾ ਚੱਕਦੇ, ਉੱਥੋਂ ਕੇਂਦਰ ਸਰਕਾਰ ਤੱਕ ਪਹੁੰਚਾਉਂਦੇ, ਕਦੇ ਭਗਵੰਤ ਮਾਨ ਤੱਕ ਇਹ ਗੱਲਾਂ ਪਹੁੰਚਾਉਂਦੇ ਵੀ ਬਾਈ ਜੀ ਐਂ ਮੌਤ ਹੋਈ ਆ, ਅਸੀਂ ਆਹ ਕੁਛ ਦਿੱਤਾ, ਅੰਕੜੇ, ਉਹ ਅੰਕੜੇ ਕੱਢ ਕੇ ਦਿਖਾਏ ਆ ਤੁਸੀਂ ਕੋਈ ਵੀ ਕਿੰਨੇ ਨਿੱਤ ਮੌਤਾਂ ਕਿੰਨੀਆਂ ਹੁੰਦੀਆਂ ਪਸ਼ੂਆਂ ਨਾਲ? ਕੋਈ ਪਤਾ ਤੁਹਾਨੂੰ ਇਹਨਾਂ ਅੰਕੜਿਆਂ ਦਾ?
ਨਹੀਂ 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 ਨਹੀਂ।
ਤੇ ਫੇਰ ਫਿਰ ਕੀ ਦਿਖਾਈ ਜਾਂਦੇ ਹੋ ਤੁਸੀਂ ਉਹਦਾ ਯਾਰ?